ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੰਦੋਆ, ਤਹਿਸੀਲ ਪੈ ਜਾਂਦੀ ਆ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਦੂਜਾ ਸੂਆ ਸੂਈ ਆ, ਇਹ ਬਿਲਕੁਲ ਤਾਜ਼ੀ ਸੂਈ ਆ ਤੇ ਇਹ ਵਿਕਾਊ ਆਗੀ, ਚੰਗੇ ਸੀਮਨ ਦੀ ਹੈਗੀ। ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬੱਚਾ ਤੁਸੀਂ ਦੇਖ ਸਕਦੇ ਹੋ ਇੱਧਰ ਬੈਠਾ, ਬੱਚਾ ਕੱਟਾ ਗਾ। ਤੇ ਬਾਕੀ ਤੁਹਾਨੂੰ ਡਿਟੇਲ ਆਪਾਂ ਸਾਰੀ ਲੈ ਕੇ ਦਿੰਨੇ ਆ ਬਾਈ ਤੋਂ ਤੇ ਸਾਰੀ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਜਿੰਨੇ ਬੰਦੇ ਵੀਰ ਭਰਾ ਆਪਣੇ ਦੇਖਦੇ ਆ ਚੈਨਲ ਨੂੰ।
ਹਾਂਜੀ। ਠੀਕ ਹੈ ਜੀ।
ਸਾਰਿਆਂ ਦਾ ਧੰਨਵਾਦ। ਤੇ ਸੰਦੋਹਾ ਪਿੰਡ ਹੈ ਜੀ ਆਪਣਾ।
ਹਾਂਜੀ।
ਤਹਿਸੀਲ ਮੌੜ ਹੈ।
ਠੀਕ ਹੈ ਜੀ।
ਬਠਿੰਡਾ ਜ਼ਿਲ੍ਹਾ ਹੈ।
ਬਠਿੰਡਾ ਜ਼ਿਲ੍ਹਾ।
ਸੁਖਜਿੰਦਰ ਸਿੰਘ ਮੇਰਾ ਨਾਮ ਹੈ।
ਠੀਕ ਹੈ ਜੀ। ਤੇ ਪਿੰਡ ਇਹ ਆਪਣਾ ਆਹ ਰੋਡ ਤੇ ਹੀ ਪੈ ਜਾਂਦਾ ਹਨਾ?
ਹਾਂ, ਤਲਵੰਡੀ ਮੌੜ ਰੋਡ ਦੇ ਉੱਤੇ ਪੈਂਦਾ ਜੀ।
ਰੋਡ ਦੇ ਉੱਤੇ ਪੈ ਜਾਂਦਾ।
ਮੌੜਾਂ ਤੋਂ 4 ਕਿਲੋਮੀਟਰ ਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਹੋਈ ਆ ਨਾ ਇਹ?
ਘਰ ਦੀ ਆ ਬਾਈ।
ਠੀਕ ਆ। ਕਿਹੜਾ ਸੂਆ ਸੂਈ ਆ?
ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
5 ਦਿਨ ਹੋ ਗਏ ਬਾਈ ਸੂਈ ਨੂੰ।
5 ਦਿਨ?
ਹਾਂਜੀ।
ਠੀਕ ਆ। ਤੇ ਬੱਚਾ?
ਬੱਚਾ ਕੱਟਾ ਜੀ।
ਕੱਟਾ ਗਾ?
ਕੱਟਾ ਜੀ।
ਠੀਕ ਆ। ਤੇ ਹੁਣ ਕਿੰਨਾ ਕੁ ਬੌਲਾ ਹੋਊਗਾ?
ਬੌਲਾ ਹੋਊ ਬਾਈ 8-9 ਲੀਟਰ।
8-9 ਲੀਟਰ।
ਹਾਂ, ਪਿਛਲੇ ਸੂਏ ਇਹਨੇ ਦਿੱਤਾ 12 ਲੀਟਰ ਦੁੱਧ ਪਹਿਲੇ ਸੂਏ।
ਪਹਿਲੇ ਸੂਏ 12 ਲੀਟਰ ਦਿੱਤਾ।
ਹਾਂਜੀ, ਹਾਂ।
ਤੇ ਇਸ ਵਾਰ ਕੀ ਉਮੀਦ ਆ, ਕਿੰਨਾ ਕੁ ਦੇ ਸਕਦੀ ਹੈ?
ਬਾਈ ਵਧੂਗੀ।
ਅੱਗੇ ਨਾਲੋਂ ਤਾਂ ਵਧੂਗੀ, ਹੈ ਨਾ?
ਬਾਕੀ ਜੇ ਕੋਈ ਸਾਡੇ ਕੋਲ ਤਾਂ ਪਸ਼ੂ ਜ਼ਿਆਦੇ ਹੈ, ਕੋਈ ਘੱਟ ਪਸ਼ੂਆਂ ਵਾਲੇ ਦੇ ਵਗ ਜਾਂਦੀ ਹੈ, ਸੇਵਾ ਜ਼ਿਆਦੇ ਹੁੰਦੀ ਹੈ।
ਠੀਕ ਹੈ।
ਤਾਂ ਇਹ ਜਿਹੜਾ ਰਵਾ ਸਾਡਾ ਘਰ ਦਾ ਹੀ ਆ ਵੀ ਦਿੰਦੀਆਂ 13-14 ਲੀਟਰ ਪਹਿਲੇ ਸੂਏ।
ਠੀਕ ਹੈ।
ਉਹ ਸੇਵਾ ਤੇ ਡਿਪੈਂਡ ਹੈ।
ਔਰ ਬਾਕੀ ਸੇਵਾ ਤੇ ਹੈ ਨਾ?
ਹਾਂ।
ਵੀ ਊਂ ਜਾਣੀ ਜਿਵੇਂ ਪਹਿਲੇ ਸੂਏ ਦਿੱਤਾ 12, ਤਾਂ 2-3 ਕਿਲੋ ਤਾਂ ਵਧਣਾ ਹੀ ਚਾਹੀਦਾ ਹੈ ਨਾ?
ਹਾਂ, ਵਧੂਗੀ ਬਾਈ, ਫਿਰ ਵਾਲੇ 4-5 ਦਿਨ ਖਾਧਾ ਪੀਤਾ ਨਹੀਂ ਨਾ ਕੁਛ।
ਸਹੀ ਗੱਲ ਆ।
ਸੰਨੀ ਹੁਣ ਰਲਾਉਣ ਲੱਗੇ ਆ।
ਠੀਕ ਹੈ। ਤੇ ਊਂ ਚੋਣ ਚਾਣ ਚ ਕਿਵੇਂ ਬਾਈ?
ਬਾਈ ਧਾਰ ਧੂਰ ਬਹੁਤ ਵਧੀਆ ਹੈ।
ਓਕੇ ਜਮਾ?
ਬਹੁਤ ਚੰਗਾ ਹੈ।
ਠੀਕ ਹੈ। ਥਣਾਂ ਥੁਣਾਂ ਦੀ?
ਥਣਾਂ ਥੁਣਾਂ ਦੀ ਸਾਫ਼ ਆ ਬਾਈ, ਗਾਰੰਟੀ ਹੋਊ ਯਾਰ ਆਪਣੀ।
ਸਾਰੇ ਕਾਹੇ ਦੀ?
ਸਾਰੇ ਕਾਹੇ ਦੀ, ਬੰਦਾ ਭਾਵੇਂ ਪੈਸੇ 8 ਦਿਨ ਮਗਰੋਂ ਦੇ ਜੇ।
ਠੀਕ ਹੈ।
ਪਹਿਲਾਂ ਮੱਝ ਲੈ ਜੇ।
ਠੀਕ ਆ, ਸਾਰੇ ਪੱਖਾਂ ਤੋਂ ਓਕੇ ਆ ਗਈ।
ਓਕੇ ਆ ਬਾਈ।
ਤੇ ਊਂ ਦੁੱਧ ਕਿੰਨਾ ਕੁ ਟਾਈਮ ਦੇ ਜਾਂਦੀ, ਲੰਮਾ ਦੇ ਜਾਂਦੀ ਆ?
ਹਾਂ ਜੀ। ਦੁੱਧ ਤਾਂ ਬਾਈ ਇਹ ਰਵਾ ਇਹੋ ਜਿਹਾ ਵੀ ਨਾ ਤਾਂ ਟੀਕਾ ਲਵਾਵੇ, ਥਾਪੀ ਮਾਰ ਕੇ ਜਿਵੇਂ ਮਰਜ਼ੀ ਚੋਈ ਚੱਲ।
ਠੀਕ ਆ।
ਹਾਂ।
ਉਹ ਵੀ ਲੰਮਾ ਸਮਾਂ ਦੇ ਜਾਂਦੀ ਆ।
ਲੰਮਾ ਸਮਾਂ ਬਾਈ।
ਠੀਕ ਹੈ।
ਇੱਕੋ ਰਵਾ ਹੀ ਆ ਇਹ, ਸਾਡੇ ਕੋਲੇ ਹੋ ਗਈਆਂ ਹੋਣਗੀਆਂ 9-10 ਝੋਟੀਆਂ ਇੱਕੋ ਮੱਝ ਦੀਆਂ।
ਅੱਛਾ।
ਆਹ ਵਾ ਜਿਹੜੀ
ਵੀ ਇੱਕੋ ਰਵੇ ਦੀਆਂ ਮਤਲਬ ਤੁਰੀਆਂ ਆਉਂਦੀਆਂ ਹਨਾ?
ਤੁਰੀਆਂ ਆਉਂਦੀਆਂ।
ਠੀਕ ਹੈ।
ਇਹਨਾਂ ਦੀ ਨਾਨੀ ਥੱਲੇ ਸੀਗਾ 17 ਕਿਲੋ ਦੁੱਧ।
ਠੀਕ ਹੈ ਬਾਈ।
ਉਹ ਸੂਈ ਵੀ ਸੀਗੀ 12-13 ਸੂਏ।
ਅੱਛਾ।
ਉਦੋਂ ਬਾਅਦ ਗੁਜ਼ਰ ਗਈ ਸੀ।
ਠੀਕ ਹੈ, ਉਹ ਰਵਾ ਤੁਰਿਆ ਆਉਂਦਾ ਹਨਾ?
ਉਹੀ ਆ ਬਾਈ। ਹੁਣ ਇਹਨਾਂ ਦੀ ਮਾਂ ਉਹ ਖੜੀ ਆ ਬਾਈ ਪਰੇ।
ਠੀਕ ਹੈ, ਇਹਦੀ ਮਾਂ ਵੀ ਇਹ ਖੜੀ ਹੈਗੀ?
ਹਾਂ, ਉਹ ਖੜੀ ਆ ਬਾਈ ਅੰਦਰ।
ਠੀਕ ਹੈ, ਇਸੇ ਝੋਟੀ ਦੀ ਮਾਂ ਹੈਗੀ ਇੱਧਰ ਖੜੀ ਜਿਹੜੀ ਹੈ। ਠੀਕ ਹੈ। ਤੇ ਇਹ ਆਪ ਕਿਹੜੇ ਸੀਮਨ ਦੇ ਬਾਈ ਦੱਸਿਆ ਸੀ?
ਇਹ ਯੁਵਰਾਜ ਦਾ ਭਰਾਇਆ ਸੀ ਬਾਈ ਟੀਕਾ।
ਯੁਵਰਾਜ ਦਾ ਟੀਕਾ ਭਰਾਇਆ ਸੀ।
ਹਾਂ।
ਠੀਕ ਆ, ਵੀ ਇਹ ਯੁਵਰਾਜ ਦੀ ਹੈ ਨਾ?
ਯੁਵਰਾਜ ਦੀ ਆ।
ਠੀਕ ਆ।
ਤੇ ਮੁੱਲ ਆਪਾਂ ਇਹਦਾ ਕਿੰਨਾ ਰੱਖਦੇ ਆ ਬਾਈ?
ਮੁੱਲ ਬਾਈ ਫੋਨ ਤੇ ਕਰ ਦਿਆਂਗੇ।
ਮੁੱਲ ਫੋਨ ਤੇ ਹੋ ਜਾਊਗਾ?
ਹਾਂ, ਬਾਕੀ ਜੇ ਕੋਈ ਉਹ ਆ ਤਾਂ ਦੇਖੋ ਆਪਾਂ 1.5 ਲੱਖ ਰੁਪਿਆ ਕਰ ਵੀ ਦਿੰਦੇ ਆ, ਕਈ ਵਾਰੀ ਬੰਦਾ ਉਹ ਹੋ ਜਾਂਦਾ।
ਆ ਵਿੱਚ ਹੀ ਹੋ ਜੇ ਤਾਂ ਚੰਗੀ ਗੱਲ ਆ, ਫਿਰ ਬਾਹਲੇ ਤਾਂ ਮੁੱਲ ਪੁੱਛਣ ਨਹੀਂ ਫੋਨ ਲਾਈ ਜਾਂਦੇ ਆ ਹਨਾ, ਫਿਰ ਉਹੋ ਜਿਹਾ ਬੰਦਾ ਹੀ ਲਾਊਗਾ।
ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ ਵਿੱਚੋਂ।
ਜੇ ਕੋਈ ਤੁਹਾਡਾ ਵੀਡੀਓ ਦੇਖ ਕੇ ਆਉਂਦਾ, ਫਿਰ ਉਹਦਾ ਉਦੋਂ ਵੀ ਜ਼ਿਆਦਾ ਕਰ ਦਾਂਗੇ ਬਾਈ।
ਹਾਂਜੀ, ਠੀਕ ਆ।
ਤੁਹਾਡਾ ਨਾਂ ਲੈਂਦਾ ਆ ਕੇ।
ਹਾਂਜੀ, ਠੀਕ ਆ ਵੀ ਮੌਕੇ ਤੇ ਬਈ ਵਧੀਆ ਹੋ ਜੂ ਜਾਣੀ।
ਹਾਂ, ਵਧੀਆ।
ਠੀਕ ਆ। ਤੇ ਇੱਕ ਵਾਰੀ ਬਈ ਇਹਦਾ ਗੇੜਾ ਦਵਾ ਦੇ, ਊਂ ਧਾਰ ਚੋਈ ਵੀ ਆ ਹੁਣ?
ਹਾਂ ਬਾਈ, ਹੁਣੀ ਚੋ ਕੇ ਹਟੇ ਆ।
ਠੀਕ ਆ। ਤੇ ਡਿਟੇਲ ਦੋਸਤੋ ਤਕਰੀਬਨ ਇਹਦੀ ਲੈਤੀ ਹੈਗੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ, ਪਰ ਇਹ ਚੋਈ ਵੀ ਹੈਗੀ।
ਬਾਕੀ ਬਈ ਇਹ ਲੇਵਾ ਇਹਦੀਆਂ ਟਾਈਟ ਹੈ।
ਵੀ ਜਾਣੀ ਦਿਖਾਵੇ ਵਾਲਾ ਨਹੀਂ ਕਰਦੀਆਂ ਹਨਾ?
ਦਿਖਾਵੇ ਵਾਲੀਆਂ ਨਹੀਂ, ਫੈਂਟ ਫੂੰਟ ਵਧੀਆ ਦੁੱਧ ਦੇਣੀਆਂ।
ਠੀਕ ਆ।
ਦੁੱਧ ਬੰਦਾ ਭਾਵੇਂ ਪੈਸੇ ਫੇਰ ਦੇ ਜੇ।
ਠੀਕ ਆ ਵੀ ਤਸੱਲੀ ਆਪਣੀ।
ਹਾਂ।
ਠੀਕ ਹੈ, ਮੋੜ ਲਿਆਓ ਜੀ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਸਿੰਗਾਂ ਦੀ ਕੁਆਲਿਟੀ ਇਹਦੀ ਬਹੁਤ ਵਧੀਆ ਹੈਗੀ ਤੇ ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ, ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਆ। ਬਾਕੀ ਚੰਗੀ ਸਾਂਭੀ ਪਲੀ ਆ, ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਹੈਗੀ। ਬਸ ਥੋੜਾ ਜਿਹਾ ਓਪਰੇ ਦਾ ਕਰਕੇ ਡਰਦੀ ਹੈਗੀ ਤੇ ਵੈਸੇ ਠੰਡੀ ਸੀਲ ਆ। ਇੱਕ ਥੋੜਾ ਜਿਹਾ ਘਰ ਬਾਈ ਦਾ ਖੇਤਾਂ 'ਚ ਆ, ਵੀ ਕੋਈ ਜ਼ਿਆਦਾ ਆਉਂਦਾ ਜਾਂਦਾ ਨਹੀਂ, ਤਾਂ ਕਰਕੇ ਹੀ ਪਸ਼ੂ ਦਾ ਹੋ ਜਾਂਦਾ। ਬਾਕੀ ਸਾਫ਼ ਸੁਥਰੀ ਹੈਗੀ ਸਾਰੇ ਪੱਖਾਂ ਤੋਂ। ਤੇ ਬੱਚਾ ਆਪਾਂ ਕਿਹੜੀ ਆਹ ਵੀ?
ਇਹਦੀ ਆਹ ਭੈਣ ਹੈ। ਇਹਦੀ ਭੈਣ ਆ।
ਠੀਕ ਆ, ਸਾਰੀਆਂ ਮਤਲਬ ਇੱਕੋ ਰਵੇ 'ਚ ਹੀ ਆ ਨਾ?
ਹੀ ਆ ਬਈ, ਉਸੇ ਦੀਆਂ ਹੀ ਆ ਇਹ।
ਠੀਕ ਆ ਜੀ। ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਬੱਚਾ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਕੱਟਾ ਇੱਧਰ ਬੈਠਾ ਹੈਗਾ, ਬਿਲਕੁਲ ਤਾਜ਼ੀ ਸੂਈ ਹੈਗੀ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਧੰਨਵਾਦ।